ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਕਰਮਾਂ ਦੇ ਚੋਂ ਸਭ ਤੋਂ ਸ਼ੁਭ ਕਰਮ ਹੈ ਪ੍ਰਭੂ ਦਾ ਚਿੰਤਨ, ਔਰ ਸਭ ਤੋਂ ਅਸ਼ੁਭ ਕਰਮ ਹੈ ਉਹਨੂੰ ਭੁਲਾ ਦੇਣਾ, ਉਹਨੂੰ ਬਿਲਕੁਲ ਅਚੇਤ ਅਵਸਥਾ ਦੇ ਜੀਵਣਾ, ਪ੍ਰਭੂ ਤੋਂ ਬਿਨਾਂ ਜੀਵਣਾ। ਭਾਈ ਸਾਹਿਬ ਭਾਈ ਨੰਦ ਲਾਲ ਜੀ ਦੇ ਬੋਲ, ਗਮ ਚੇ ਬਾਸ਼ਦ ਗਮ ਕੀ ਹੈ, ਗਫਲਤ ਅਜ਼ ਯਾਦੇ ਖੁਦਾ। ਪਰਮਾਤਮਾ ਦੀ ਯਾਦ ਤੋਂ ਗਫਲਤ ਕਰਨੀ, ਬਸ ਇਹੀ ਗਮ ਹੈ। ਚੀਸਤ ਸ਼ਾਦੀ ਖੁਸ਼ੀ ਕੀ ਹੈ, ਯਾਦ ਆਂ ਬਾ ਮੁੰਤਹਾ। ਉਹ ਲਾ ਇੰਤਹਾ ਜੋ ਪ੍ਰਮਾਤਮਾ ਹੈ, ਉਸ ਦੀ ਯਾਦ ਹੀ ਖੁਸ਼ੀ ਹੈ, ਉਸ ਦੀ ਯਾਦ ਹੀ ਆਨੰਦ ਹੈ, ਉਸ ਦੀ ਯਾਦ ਹੀ ਖੇੜਾ ਹੈ। ਜਿਤਨਾ ਸਿਆਣਾ ਬੰਦਾ ਹੋਵੇਗਾ, ਉਹ ਕਰੀਬਨ ਕਰੀਬਨ ਇਹੀ ਆਖੇਗਾ, ਸੁੱਖ ਤੇ ਉਸ ਦੀ ਯਾਦ ਦੇ ਚ ਹੈ, ਆਨੰਦ ਤੇ ਉਸ ਦੀ ਯਾਦ ਦੇ ਚ ਹੈ। ਤੇ ਜਿਤਨਾ ਅਚੇਤ ਬੰਦਾ ਹੈ, ਬੁੱਧੀ ਦੇ ਦੀਵੇ ਨੂੰ ਇੱਕ ਪਾਸੇ ਕਰਕੇ ਜੀ ਰਿਹਾ ਹੈ, ਉਹ ਕਦੀ ਭੁੱਲ ਕੇ ਵੀ ਯਾਦ ਨਹੀਂ ਕਰੇਗਾ। ਤੋ ਸਾਰੇ ਦੁੱਖ ਸੰਤਾਪ ਉਸ ਨੂੰ ਭੁੱਲ ਕੇ ਹੀ ਪੈਦਾ ਹੋ ਜਾਂਦੇ ਨੇ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਸਰੀਰਕ ਰੋਗ, ਮਾਨਸਿਕ ਰੋਗ, ਫਿਰ ਪਰਿਵਾਰਕ ਰੋਗ, ਆਰਥਿਕ ਸਮੱਸਿਆਵਾਂ, ਜੀਵਨ ਦੇ ਵਿੱਚ ਪਤਾ ਨਹੀਂ ਕਿਤਨੇ ਰੋਗ।